ਜਿਹੜੇ ਕੋਰਸ ਵੇਚਦੇ ਆ, ਤੁਹਾਨੂੰ ਸਕਰੀਨਸ਼ਾਟ ਵੀ ਆਪਣਾ ਰੋਜ਼ ਦਾ ਸ਼ੇਅਰ ਕਰਦੇ ਆ। ਅੱਜ ਮੈਂ ਦਿਖਾਉਂਦੇ।
ਆ ਰੋਜ਼ ਦਿਖਾਉਂਦੇ ਆ, ਦੇਖੋ ਜੀ, ਆ ਸ਼ਾਮ ਨੂੰ 2 ਲੱਖ ਰੁਪਇਆ ਕਮਾ ਲਿਆ। ਕੋਈ ਕਹਿੰਦਾ 20, ਜਿਹੜਾ ਉਸ ਤੋਂ ਵੱਡੀ ਗੱਪ ਮਾਰਦਾ ਉਹ ਕਹਿੰਦਾ 20 ਲੱਖ ਰੁਪਇਆ ਕਮਾ ਲਿਆ।
ਯੈਸ,
ਕੋਈ ਕਹਿੰਦਾ ਆਹ ਦੇਖੋ ਜੀ, 20 ਕਰੋੜ ਕਮਾ ਲਿਆ।
ਬਿਲਕੁਲ ਕਰਦੇ, ਬਿਲਕੁਲ। ਉਹ ਜਿਹੜਾ ਦਿਖਾਉਂਦੇ ਆ ਉਹ ਸਹੀ ਹੈ,
ਉਹ ਸਹੀ ਹੈ?
ਹਾਂ, ਲੇਕਿਨ ਕਰਦੇ ਫਰਾਡ। ਕਰਦੇ ਕਿੱਦਾਂ, ਉਹ ਵੀ ਮੈਂ ਦੱਸ ਦਿੰਦਾ ਕਿੱਦਾਂ ਕਰਦੇ।
ਕਿੱਦਾਂ ਫਰਾਡ? ਹੂੰ ਹੂੰ ਹੂੰ।
ਬੜਾ ਸਿੰਪਲ ਜਿਹਾ ਤਰੀਕਾ ਹੈ। ਮੋਡਸ ਆਪਰੈਂਡੀ ਸਮਝ ਲਈਏ ਪਹਿਲਾਂ। ਤੁਹਾਡਾ ਕਿਹੜੇ ਬੈਂਕ 'ਚ ਅਕਾਊਂਟ ਹੈ?
ਮੇਰਾ SBI 'ਚ।
SBI 'ਚ।
ਹੂੰ
ਮੈਂ ਦੇਸੀ ਤਾਂ ਤਰੀਕੇ ਨਾਲ ਸਮਝਾਉਂਗਾ ਜਿਹੜਾ ਸਭ ਦੇ ਸਮਝ ਵੀ ਲੱਗ ਜਾਏ।
ਹੂੰ।
ਹੋਰ ਵੀ ਕਿਸੇ ਬੈਂਕ 'ਚ ਹੈਗਾ?
ਹੈਗਾ।
ਕਿਹੜੇ?
HDFC।
HDFC। ਹੁਣ ਤੁਸੀਂ ਦੋ ਬੈਂਕਾਂ 'ਚ ਅਕਾਊਂਟ ਖੁਲਾਇਆ, HDFC 'ਚ ਵੀ, ਸਟੇਟ ਬੈਂਕ 'ਚ ਵੀ। ਇਹ ਲੀਗਲ ਹੈ ਕਿ ਇਲੀਗਲ ਹੈ?
ਹੂੰ। ਮੇਰੇ ਹਿਸਾਬ ਨਾਲ ਤਾਂ ਲੀਗਲ ਹੀ ਹੈ।
ਲੀਗਲ ਹੀ ਹੈ ਨਾ। ਤੁਸੀਂ ਜਿੰਨੇ ਮਰਜ਼ੀ ਬੈਂਕਾਂ 'ਚ ਅਕਾਊਂਟ ਖੁਲਾਓ, ਤੁਹਾਨੂੰ ਪੈਨ ਕਾਰਡ ਦੇਣਾ, ਆਪਣਾ ਆਧਾਰ ਕਾਰਡ ਦੇਣਾ ਤੇ ਦੂਜਾ ਤੁਸੀਂ ਉਹ ਜੋ ਵੀ ਡਾਕੂਮੈਂਟੇਸ਼ਨ ਆਪਣੀ KYC ਕਰਨੀ ਹੈ, ਤਾਂ ਤੁਸੀਂ ਜਿੰਨੇ ਮਰਜ਼ੀ ਬੈਂਕਾਂ 'ਚ ਅਕਾਊਂਟ ਖੁਲਾਓ, that is legal.
ਹਾਂ ਹਾਂ। ਹੂੰ ਹੂੰ। Legal.
ਇਹ ਲੋਕ ਜਿਹੜੇ ਸਕਰੀਨਸ਼ਾਟ ਸ਼ੇਅਰ ਕਰਦੇ ਆ, ਇਹ ਕਿੱਦਾਂ ਕਰਦੇ ਆ? ਇਹਨਾਂ ਨੇ ਆਪਣੇ ਅਕਾਊਂਟ ਦੋ ਬ੍ਰੋਕਰਾਂ ਦੇ ਖੁਲਾਏ ਹੁੰਦੇ, ਬ੍ਰੋਕਰ A, broker B।
B।
ਕਰਦੇ ਕੀ ਆ? ਬ੍ਰੋਕਰ A ਦੇ 1000 ਬੈਂਕ ਨਿਫਟੀ ਸਵੇਰੇ ਲੈ ਲਈ, ਮਾਰਕੀਟ 9:15 ਖੁੱਲੀ, 1000 ਬੈਂਕ ਨਿਫਟੀ ਸਮਝੋ ਚੱਲਦਾ ਪਿਆ 45,000, ਇੱਧਰ 1000 ਬੈਂਕ ਨਿਫਟੀ ਲੈ ਲਈ 45,000 ਚ, 1000 ਬੈਂਕ ਨਿਫਟੀ B broker ਦੇ 45,000 ਚ ਵੇਚ ਦਿੱਤੀ।
ਹੂੰ ਹੂੰ ਹੂੰ
ਇੱਕ ਬ੍ਰੋਕਰ ਦੇ same quantity same share purchase ਕਰ ਲਿਆ, ਦੂਸਰੇ ਬ੍ਰੋਕਰ ਦੇ same quantity same share sell ਕਰ ਦਿੱਤਾ।
ਹੂੰ ਹੂੰ।
ਵੱਜ ਗਏ 12 1, ਦੁਪਹਿਰ ਹੋ ਗਈ ਜਾਂ ਸ਼ਾਮ ਹੋ ਗਈ, ਜਾਂ ਉਹ ਵਧੀ ਹੋਣੀ ਜਾਂ ਘਟੀ ਹੋਣੀ, ਇੱਕ ਕੰਮ ਤਾਂ ਹੋਊਗਾ।
<laughs> ਇਹ ਇਹ ਕੰਮ ਹੋ ਗਿਆ।
ਜੇ ਤਾਂ ਵੱਧ ਗਈ ਜਿੱਥੇ ਬਾਏ ਕੀਤੀ ਸੀ, ਆਹ ਦੇਖੋ ਮੈਂ ਸਵੇਰੇ 45,000 ਦੀ ਲਈ ਸੀ, ਹੁਣ 45,300 ਹੋ ਗਿਆ, ਮੈਨੂੰ 3 ਲੱਖ ਦਾ ਪ੍ਰੋਫਿਟ ਆ ਰਿਹਾ। ਜੇ ਘਟ ਗਈ ਸ਼ਾਮ ਨੂੰ 44,500 ਰਹਿ ਗਈ, ਆਹ ਦੇਖੋ ਮੈਂ 45,000 'ਚ ਵੇਚੀ ਸੀ, 44,500 ਰਹਿ ਗਈ, ਮੈਨੂੰ 5 ਲੱਖ ਦਾ ਪ੍ਰੋਫਿਟ ਆ ਰਿਹਾ।
ਹੂੰ ਹੂੰ।
ਆਹ ਸਕਰੀਨਸ਼ਾਟ ਆਣਾ, ਦੂਜਾ ਨਹੀਂ ਆਉਣਾ। ਐਕਚੁਅਲ 'ਚ ਕੋਈ ਪ੍ਰੋਫਿਟ ਲਾਸ ਨਹੀਂ ਹੈ। ਐਕਚੁਅਲ 'ਚ ਜਿੱਦਾਂ ਮੈਂ ਦੱਸਿਆ ਨਾ ਵੀ 3 ਕਰੋੜ ਤਾਂ ਫੀਸ ਜਿਹੜੀ ਲੋਕਾਂ ਕੋਲ ਇਕੱਠੀ ਕੀਤੀ ਇਨਕਮ ਉਹ ਹੈ, ਜਿਹੜੀ ਲਈ ਵਿੱਚ ਹੀ ਕੀਤੀ, ਟ੍ਰਾਂਜੈਕਸ਼ਨ ਚਾਰजेस ਤਾਂ ਲੱਗੇ,
ਹੋਊਗਾ। ਹੂੰ
ਐਕਸਚੇਂਜ ਨੇ ਬਾਏ ਸੈੱਲ ਦੇ ਖਰਚੇ ਤਾਂ ਲਏ ਨਾ, STT ਲਈ, ਸਟੈਂਪ ਡਿਊਟੀ ਲਈ, ਸਾਰੇ ਖਰਚੇ ਪਏ, ਉਹ 30 ਲੱਖ ਰੁਪਈਆ ਉਸ ਚੀਜ਼ ਦਾ ਲਾਸ ਹੈ।
ਹੂੰ ਹੂੰ
ਆਹ ਮੋਡਸ ਆਪਰੈਂਡੀ ਹੈ ਜਿਹੜੇ ਕੋਰਸਿਸ ਵੇਚਦੇ ਆਨਲਾਈਨ, ਜਿਹੜੇ ਅਸੀਂ ਟ੍ਰੇਡਿੰਗ ਸਿਖਾਉਂਦੇ ਜਿਹੜੇ, ਮੈਂ ਉਹਨਾਂ ਦੀ ਗੱਲ ਕਰ ਰਿਹਾ।
ਹੂੰ। ਪਰ ਉਹ ਤਾਂ ਕਹਿੰਦੇ ਕਈ ਵਾਰੀ ਮੈਂ ਇੱਕ ਟਰੇਡਰ ਦੀ ਵੀਡੀਓ ਦੇਖ ਰਿਹਾ ਸੀ, ਮੈਂ ਨਾਂ ਨਹੀਂ ਲੈਣਾ। ਉਹ ਬੰਦਾ ਕਹਿੰਦਾ ਸੀ ਮੈਂ ਕਿਉਂ ਨਾ ਪੈਸੇ ਲਵਾਂ, ਮੈਂ ਸਿੱਖਿਆ, ਮੈਂ ਆਪਣਾ ਸਮੇਂ ਲਾਇਆ, ਮੈਂ ਆਪਣਾ ਟੈਲੈਂਟ ਹੈ, ਮੇਰਾ ਟੈਲੈਂਟ ਹੈ, ਮੈਂ ਕਿਉਂ ਨਾ ਪੈਸੇ ਲਵਾਂ। ਉਹ ਸਿੱਧੀ ਗੱਲ ਹੈ ਕਹਿੰਦਾ।
ਸਿੰਪਲ ਜਿਹੀ ਗੱਲ ਹੈ, ਜਿਸ ਬੰਦੇ ਨੂੰ ਇਸ ਮਾਰਕੀਟ 'ਚ ਟ੍ਰੇਡਿੰਗ ਕਰਨੀ ਆਉਂਦੀ ਨਾ, ਉਹਨੂੰ 10,000, 15,000, 20,000, 50,000 ਫੀਸ ਦਾ ਕੋਈ ਮਤਲਬ ਹੀ ਨਹੀਂ ਹੈਗਾ।
ਮਤਲਬ ਹੀ ਨਹੀਂ ਹੈਗਾ।
ਤੁਸੀਂ ਇੱਥੇ ਟ੍ਰੇਡ ਕਰਦੇ ਨਾ, ਮਿੰਟ 'ਚ ਲੱਖਾਂ ਦਾ ਵਾਧਾ ਘਾਟਾ ਹੁੰਦਾ,
ਹੂੰ।
ਇੱਕ ਮਿੰਟ ਦੇ ਵਿੱਚ ਵਿੱਚ, ਇੱਕ ਮਿੰਟ ਦੇ ਵਿੱਚ ਵਿੱਚ, ਕਿਉਂਕਿ ਉਹਨਾਂ ਦਾ ਸੋਰਸ ਆਫ ਇਨਕਮ ਸਿਰਫ ਤੇ ਸਿਰਫ ਫੀਸ ਹੈ।
ਇੱਕ ਮਿੰਟ ਦੇ ਵਿੱਚ।
ਨਵੇਂ ਨਵੇਂ ਤਰੀਕੇ ਬਣ ਗਏ ਫਰਾਡ ਕਰਨ ਦੇ, ਕਿਉਂਕਿ ਅੱਜ ਦੀ ਤਰੀਕ 'ਚ ਤਾਂ ਜਦ ਮੈਂ ਪਹਿਲਾਂ ਦੱਸਿਆ ਨਾ ਬਈ ਅੱਜ ਦਾ ਯੂਥ ਬੜੀ ਛੇਤੀ ਰਾਤੋਂ ਰਾਤ ਅਮੀਰ ਹੋਣਾ ਚਾਹੁੰਦਾ।
ਅਮੀਰ ਹੋਣਾ ਚਾਹੁੰਦਾ।
ਮੇਰੇ ਕੋਲ ਜਿਹੜਾ ਆਉਂਦਾ, ਉਹਨਾਂ ਨੂੰ ਇੱਕ ਕਹਾਵਤ ਬੋਲਦਾ ਹੁੰਦਾ, ਬੜੀ ਪੁਰਾਣੀ ਕਹਾਵਤ ਹੈ, ਸਭ ਤੁਸੀਂ ਵੀ ਸ਼ਾਇਦ ਸੁਣੀ ਹੋਏ, "Rome was not built in a day." Time ਲੱਗਿਆ ਉਹਨੂੰ, 100 200 ਸਾਲ ਲੱਗੇ ਸੀ ਉਹਨੂੰ ਇੱਕ ਸਟੇਚਰ ਤੇ ਪਹੁੰਚਦੇ। ਜੋ ਅੱਜ ਅਮਰੀਕਾ ਦਾ ਸਟੇਟਸ ਹੈ, that ਵਾਸ ਕਿਸੇ ਟਾਈਮ ਰੋਮਨ ਅੰਪਾਇਰ ਦਾ ਹੁੰਦਾ ਸੀ, ਜੂਲੀਅਸ ਸੀਜ਼ਰ ਦੇ ਟਾਈਮ ਦੇ।
ਸੱਚ ਬਿਲਕੁਲ ਸਹੀ। ਹੂੰ ਹੂੰ
ਬਟ ਸਾਡੇ ਕਹਾਵਤ ਹੈਗੀ, "But Hiroshima and Nagasaki were destroyed in a day."
In a day.
Trading 'ਚ ਪਾਉਂਗੇ ਤਾਂ ਤੁਸੀਂ ਇੱਕ ਦਿਨ 'ਚ ਬਰਬਾਦ ਹੋ ਜਾਓਗੇ, ਇੱਕ ਦਿਨ ਹੀ ਲੱਗਣਾ। ਲੇਕਿਨ ਜੇ ਤੁਸੀਂ ਵੈਲਥ ਕ੍ਰੀਏਟ ਕਰਨੀ ਹੈ, then you have to follow the process.
ਇੱਕ ਤੁਸੀਂ ਗੱਲ ਕਹੀ ਸੀ ਹੁਣੇ ਕੰਪਾਊਂਡਿੰਗ। ਕੰਪਾਊਂਡਿੰਗ ਦਾ ਮਤਲਬ ਇਹੀ ਹੁੰਦਾ ਨਾ ਵੀ ਪ੍ਰੋਫਿਟ ਤੋਂ ਪ੍ਰੋਫਿਟ ਕਮਾਉਣਾ, ਕਿਉਂਕਿ ਤੁਸੀਂ ਕਿਹਾ ਸੀ ਵੀ ਜੇ ਉਹ ਬੰਦਾ ਹੀ ਇੰਨਾ ਹੀ ਸੂਝਵਾਨ ਨੇ, ਉਹਨਾਂ ਕੋਲ ਇੰਨਾ ਹੀ ਟੈਲੈਂਟ ਹੈ, ਤਾਂ ਉਹ ਕੰਪਾਊਂਡਿੰਗ ਕਰ ਸਕਦੇ ਆ।
ਯੈਸ, ਕੰਪਾਊਂਡਿੰਗ ਜਿਹੜੀ ਆ ਸਾਡੇ ਸਟਾਕ ਮਾਰਕੀਟ ਦੇ, ਸਾਡੇ ਦੁਨੀਆ ਦਾ ਕਿੰਗ ਕਹਿੰਦੇ ਆਪਾਂ ਉਹਨਾਂ ਨੂੰ, ਸ਼ਾਇਦ ਤੁਸੀਂ ਨਾਮ ਸੁਣੇਗਾ, ਵਾਰਨ ਬਫੇ, ਅਮਰੀਕਾ ਦਾ ਏਸ ਇਨਵੈਸਟਰ ਹੈ ਔਰ ਉਹਨੇ 14 ਸਾਲ ਦੀ ਉਮਰ 'ਚ ਇਹ ਪ੍ਰੋਫੈਸ਼ਨ 'ਚ ਆਇਆ ਸੀਗਾ।
ਹਾਂਜੀ ਹਾਂਜੀ। ਹੂੰ
ਉਦੋਂ ਹੀ ਉਹ ਕੋਕ ਦੇ ਢੱਕਣ ਜਿਹੜੇ ਹੁੰਦੇ ਸੀ ਨਾ, ਉਹਨਾਂ ਨੂੰ ਸੇਲ ਕਰਕੇ ਤੇ ਆਪਣਾ ਪੈਸੇ ਕਮਾਉਣੇ ਸ਼ੁਰੂ ਕੀਤੇ ਸੀ ਉਹਨੇ।
ਕੋਕ ਦਾ ਢੱਕਣ ਵੇਚ।
ਕੋਕ ਦੇ ਢੱਕਣ ਵੀ ਆਏ। ਅੱਜ ਉਹ ਦੁਨੀਆ ਦਾ ਸਟਾਕ ਮਾਰਕੀਟ 'ਚ ਸਭ ਤੋਂ ਅਮੀਰ ਇਨਸਾਨ ਹੈ ਔਰ ਮੈਕਸਿਮਮ ਉਹਦੀ ਜਿਹੜੀ ਵੈਲਥ ਉਹਨੇ ਕ੍ਰੀਏਟ ਕੀਤੀ ਹੈ, ਉਹ ਆਫਟਰ 60, 60 ਸਾਲ ਦੀ ਉਮਰ ਤੱਕ, 60 ਸਾਲ ਦੀ ਉਮਰ ਤੋਂ ਬਾਅਦ ਮੈਕਸਿਮਮ ਜਿਹੜੀ ਵੈਲਥ ਉਹਨੇ ਕ੍ਰੀਏਟ ਕੀਤੀ ਹੈ।
60 ਸਾਲ ਤੋਂ ਬਾਅਦ। ਹੂੰ ਹੂੰ ਹੂੰ
That is compounding. Compounding ਜਿਹੜੀ ਹੈ, ਜਦੋਂ ਪੈਸਾ ਪੈਸੇ ਨੂੰ ਕਮਾਉਂਦਾ, ਟਾਈਮ ਨਾਲ ਪੈਂਦਾ। ਮੈਜਿਕ ਟਾਈਮ ਕਰਦਾ, ਪੈਸਾ ਨਹੀਂ ਕਰਦਾ, ਟਾਈਮ।
ਹੂੰ
ਕੰਪਾਊਂਡਿੰਗ ਦੇ ਇੱਕ ਹੋਰ ਐਗਜ਼ਾਮਪਲ ਦਵਾਂ ਤਾਂ ਤੁਹਾਨੂੰ ਦੇਸੀ ਤਰੀਕਾ, ਮੇਰੀ ਹਰ ਹੁੰਦਾ ਵੀ ਕੱਲ ਨੂੰ ਮੈਂ ਦੇਸੀ ਤਰੀਕੇ ਨਾਲ ਸਮਝਾਵਾਂ, ਇੱਕ ਕਹਾਣੀ ਸੁਣਾਉਂਗਾ ਮੈਂ ਤੁਹਾਨੂੰ, ਕੰਪਾਊਂਡਿੰਗ ਦਾ ਇਫੈਕਟ ਕਲੀਅਰ ਹੋ ਜਾਊਗਾ। ਇੱਕ ਰਾਜਾ ਹੁੰਦਾ,
ਹੂੰ
ਉਹ ਬਹੁਤ ਦਾਨ ਪੁੰਨ ਕਰਦਾ ਤੇ ਉਹਨੂੰ ਘਮੰਡ ਹੋ ਜਾਂਦਾ ਆਪਣੇ ਤੇ ਵੀ ਮੈਂ ਬਹੁਤ ਵੱਡਾ ਦਾਨਵੀਰ ਹਾਂ, ਮੈਂ ਬਹੁਤ ਵੱਡਾ ਦਾਨ ਕਰਦਾ। ਤੇ ਪਰਮਾਤਮਾ ਇੱਕ ਫਕੀਰ ਦੇ ਰੂਪ 'ਚ ਉਹਦੇ ਕੋਲ ਆਉਂਦਾ। ਉਹ ਵੈਸੇ ਸ਼ਤਰੰਜ ਖੇਡਦਾ ਹੁੰਦਾ ਰਾਜਾ ਤੇ ਸ਼ੌਕੀਨ ਹੁੰਦਾ ਸ਼ਤਰੰਜ ਦਾ ਵੀ, ਤੇ ਉਹ ਰਾਜੇ ਨੂੰ ਕੁਝ ਗੱਲਾਂ ਕਰਦਾ ਤੇ ਰਾਜਾ ਉਹ ਤੋਂ ਬਹੁਤ ਖੁਸ਼ ਹੋ ਜਾਂਦਾ।
ਹੂੰ ਹੂੰ
ਕਹਿੰਦਾ, ਮੰਗ ਜੋ ਤੂੰ ਮੰਗਣਾ। ਤਾਂ ਫਕੀਰ ਕਹਿੰਦਾ, ਮਹਾਰਾਜ, ਤੁਸੀਂ ਬਹੁਤ ਵੱਡੇ ਦਾਨਵੀਰ ਹੋ, ਸ਼ਤਰੰਜ ਦੇ ਸ਼ੌਕੀਨ ਵੀ ਹੋ, ਤਾਂ ਮੇਰੀ ਤੁਹਾਡੇ ਅੱਗੇ ਇਹੀ ਗੁਜ਼ਾਰਿਸ਼ ਹੈ, ਸ਼ਤਰੰਜ ਦੇ 64 ਖਾਨੇ ਆ, ਤੁਸੀਂ ਮੈਨੂੰ ਪਹਿਲੇ ਖਾਨੇ 'ਚ ਇੱਕ ਚਾਵਲ ਦਾ ਦਾਣਾ ਰੱਖ ਦਿਓ, ਦੂਜੇ ਖਾਨੇ 'ਚ ਮੈਨੂੰ ਦੋ ਦਾਣੇ, ਤੀਜੇ ਖਾਨੇ 'ਚ ਮੈਨੂੰ ਚਾਰ ਦਾਣੇ, ਚੌਥੇ ਖਾਨੇ 'ਚ ਮੈਨੂੰ ਅੱਠ ਦਾਣੇ, ਪੰਜਵੇਂ ਖਾਨੇ 'ਚ ਮੈਨੂੰ 16 ਦਾਣੇ।
ਹੂੰ ਹੂੰ ਹੂੰ
ਮਤਲਬ ਹਰ ਖਾਨੇ 'ਚ ਤੁਸੀਂ ਜਿਹੜਾ ਪਿਛਲਾ ਹੈਗਾ ਉਹਨੂੰ ਡਬਲ ਕਰਦੇ ਜਾਓ।
ਡਬਲ ਕਰਦੇ।
ਬਸ ਆਹ ਕੀ ਮੰਗੀ ਤੂੰ ਚੀਜ਼ ਹੈ? ਕੋਈ ਮੰਗਣ ਵਾਲੀ ਚੀਜ਼ ਹੈ? ਲੇਕਿਨ ਜਦ ਤੱਕ ਉਹ 32ਵੇਂ ਘਰ ਤੱਕ ਪਹੁੰਚਿਆ ਤਾਂ ਉਹਦਾ ਰਾਜਪਾਟ ਵਿਕ ਗਿਆ।
ਹੂੰ ਇਹ
ਇਹ ਕੰਪਾਊਂਡਿੰਗ ਹੈ।
ਹੂੰ
ਕੰਪਾਊਂਡਿੰਗ ਜਿਹੜਾ ਵਾਰਨ ਬਫੇ ਨੇ ਕਿਹਾ, ਇਹ 8th wonder ਆ ਦੁਨੀਆ, that is 8th wonder of the world.
ਹੂੰ
ਮੈਂ ਜਦੋਂ ਇਹ ਗੱਲਾਂ ਕਰਦਾ ਨਾ, ਬਹੁਤ ਸਾਰੀਆਂ ਮੇਰੀਆਂ ਵੀਡੀਓਜ਼ ਹੈਗੀਆਂ ਸੋਸ਼ਲ ਮੀਡੀਆ ਤੇ, ਆਮ ਲੋਕੀ ਕੰਪਾਊਂਡਿੰਗ ਨੂੰ, ਸਾਡੇ ਪੰਜਾਬੀ ਲੋਕਾਂ ਦੀ ਮੈਂ ਖਾਸ ਗੱਲ ਕਰਾਂ, ਬਹੁਤਾ ਨਹੀਂ ਸਮਝਦੇ, ਇਸ ਗੱਲ ਨੂੰ ਨਹੀਂ ਸਮਝ ਪਾਉਂਦੇ।
ਨਹੀਂ ਸਮਝ ਪਾਉਂਦੇ। ਹੂੰ
ਮੈਂ ਉਹ 'ਚ ਇੱਕ ਐਗਜ਼ਾਮਪਲ ਵੀ ਜਿਹੜੀ ਦਿੱਤੀ ਹੈ, ਉਹ ਕਹਿੰਦੇ ਦਿੱਤੇ ਤਾਂ 3,20,000 ਰੁਪਈਆ, 1 ਕਰੋੜ ਕਿੱਦਾਂ ਬਣ ਗਿਆ?
ਹਾਂ।
That is compounding. ਪੈਸਾ ਮੈਜਿਕ 700 750 ਦਾ ਨਹੀਂ, ਮੈਜਿਕ 35 ਸਾਲਾਂ ਦਾ ਟਾਈਮ ਪੀਰੀਅਡ ਦਾ ਮੈਜਿਕ ਹੈ।
ਹੂੰ
ਜਿੰਨਾ ਤੁਸੀਂ ਲੰਬਾ ਚੱਲੋਗੇ, ਜਿੱਦਾਂ ਮੈਂ ਐਗਜ਼ਾਮਪਲ ਦਿੱਤੀ, ਜਿੱਦਾਂ ਤੁਸੀਂ ਇਹਨੂੰ ਟਾਈਮ ਦਿਓਗੇ, ਕਿਉਂਕਿ 32ਵੇਂ ਖਾਨੇ ਜਾਂ ਬਾਅਦ ਜੋ 33ਵੇਂ ਖਾਨੇ ਜਾਣਾ ਤਾਂ ਉਹਨੇ ਉਦੋਂ ਡਬਲ ਹੋਣਾ।
ਹੂੰ ਜਿੰਨੀ ਵੀ ਅਮਾਉਂਟ ਹੋਏਗੀ ਉਸ ਤੋਂ ਡਬਲ ਹੋਣੀ ਹੈ।
ਯੈਸ,
ਹੂੰ
ਉਹਨੂੰ ਟਾਈਮ ਡਬਲ ਹੋ ਜਾਣਾ। ਪਹਿਲਾਂ ਸ਼ੁਰੂਆਤ ਤਾਂ ਇੱਕ ਦਾਣੇ ਤੋਂ ਹੀ ਹੋਈ ਨਾ। ਇਹਦੇ 'ਚ ਵੀ ਕੰਪਾਊਂਡਿੰਗ ਆ। ਪਹਿਲੇ ਸ਼ੁਰੂ ਦੇ ਸਾਲਾਂ 'ਚ ਤੁਹਾਨੂੰ ਬਹੁਤੀ ਗਰੋਥ ਨਜ਼ਰ ਨਹੀਂ ਆਉਂਦੀ, ਗਰੋਥ ਤੁਹਾਨੂੰ 10 ਸਾਲਾਂ ਬਾਅਦ ਮੈਜਿਕ ਹੁੰਦਾ।
ਬਾਅਦ ਮੈਜਿਕ ਹੁੰਦਾ।
10 ਸਾਲ ਤੱਕ ਤਾਂ ਤੁਸੀਂ ਜੇ ਸਹੀ ਤਰੀਕੇ ਨਾਲ ਮਿਊਚੁਅਲ ਫੰਡ 'ਚ ਚੱਲੋਗੇ ਨਾ, 5 ਸਾਲ 'ਚ ਤਾਂ ਤੁਹਾਨੂੰ ਇੱਕ ਮਿਲੇਗੀ ਝਲਕ ਮਾਤਰ ਵੀ ਮੈਂ ਸਹੀ ਰਸਤੇ 'ਚ, ਇੰਨਾ ਕੁ ਤੁਹਾਨੂੰ ਕੌਨਫੀਡੈਂਸ ਹੋ ਜਾਊਗਾ 5 ਸਾਲਾਂ 'ਚ।
ਹੂੰ
ਔਰ 10 ਸਾਲ 'ਚ ਤਾਂ ਜਿੰਨਾ ਕੁ ਤੁਸੀਂ ਸੋਚ ਕੇ, ਆਪਣੀ ਸੋਚ ਦੇ ਮੁਤਾਬਕ, ਹਰ ਇੱਕ ਦੀ ਆਪਣੀ ਸੋਚ ਹੁੰਦੀ, ਕੋਈ 1 ਕਰੋੜ ਦੀ ਸੈਟੀਸਫਾਈ ਹੁੰਦਾ, ਕੋਈ ਕਹਿੰਦਾ 10 ਕਰੋੜ ਹੋ ਜਾਏ, ਕੋਈ ਕਹਿੰਦਾ 20 ਕਰੋੜ ਹੋ ਜਾਏ।
20 ਕਰੋੜ ਦੀ।
ਜਿੰਨੀ ਕੁ ਤੁਸੀਂ ਸੋਚ ਲੈ ਕੇ ਚੱਲੋਗੇ, ਓਨਾ ਪੈਸਾ ਤੁਹਾਡਾ 10 ਸਾਲ 'ਚ ਬਣ ਜਾਏਗਾ, ਜੋ ਮੇਰਾ ਐਕਸਪੀਰੀਅੰਸ ਹੈ।
ਹੂੰ ਹੂੰ
ਰੀਅਲ ਮੈਜਿਕ 10 ਤੋਂ 15 ਸਾਲ ਔਰ 20 ਸਾਲ ਦੇ ਵਿੱਚ ਹੋਣਾ, ਜਦੋਂ ਉਹਨੂੰ ਮਲਟੀਪਲਾਈ ਹੋਣੇ ਕੰਪਾਊਂਡਿੰਗ।
ਹੂੰ ਪਰ ਕਈ ਆਮ ਲੋਕ ਨਾ ਇਹ ਗੱਲ ਕਹਿੰਦੇ ਆ, ਹਰ ਕਿਸੇ ਦੇ ਦਿਮਾਗ ਦੇ ਵਿੱਚ ਇਹ ਆਉਂਦਾ ਵੀ ਅੱਜ ਮਿਊਚੁਅਲ ਫੰਡਸ ਵਾਲੇ ਵੀ ਇਹ ਗੱਲ ਕਹਿ ਦਿੰਦੇ ਆ ਵੀ ਅੱਜ ਤੁਸੀਂ 1000 ਲਾਓ ਤੇ 10 ਸਾਲ ਬਾਅਦ ਤੁਹਾਡਾ ਕਰੋੜ ਨਿਕਲੂਗਾ, ਤੇ ਬੰਦਾ ਉਹੀ ਕਹਿ ਦਿੰਦਾ ਵੀ ਉਦੋਂ ਕਰੋੜ ਦੀ ਵੈਲਿਊ ਕੀ ਰਹਿਣੀ ਹੈ 10 ਸਾਲ ਬਾਅਦ।
ਬਿਲਕੁਲ, ਇਹ ਵੀ ਬਿਲਕੁਲ ਸਹੀ ਆ ਵੀ ਜਿਹੜਾ ਆਪਾਂ ਇਨਫਲੇਸ਼ਨ ਦੀ ਵੀ ਧਿਆਨ ਰੱਖੀਏ ਤੇ ਬਾਕੀ ਚੀਜ਼ਾਂ ਨੂੰ ਛੱਡ ਦਈਏ ਜਿਹੜੀਆਂ ਆਪਾਂ ਨਹੀਂ, ਸੀਮਟ, ਰੇਤਾ, ਬਜਰੀ ਛੱਡ ਦਿਓ, ਜਿਹੜੀ ਸਾਡੇ ਕਿਚਨ 'ਚ ਜਾਂ ਸਾਡੇ ਘਰ 'ਚ ਜਿਹੜੀ ਰੂਟੀਨ 'ਚ ਜਿਹੜੀਆਂ ਚੀਜ਼ਾਂ ਆਉਂਦੀਆਂ, ਉਹਨਾਂ ਦਾ ਇਹ ਗਿਣ ਕੇ ਚੱਲੋ ਵੀ ਅੱਜ ਤੋਂ 20 ਸਾਲ ਬਾਅਦ ਉਹਦੇ ਮਗਰ ਇੱਕ ਜ਼ੀਰੋ ਲੱਗ ਜਾਣੀ।
ਹੂੰ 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 ਹੂੰ
ਜਿਹੜੀ ਚੀਜ਼ ਅੱਜ 1000 ਰੁਪਏ ਦੀ ਨਾ, ਤੁਸੀਂ 20 ਸਾਲ ਬਾਅਦ ਇਹ ਗਿਣ ਕੇ ਚੱਲੋ, ਉਹ 10,000 ਦੀ ਹੋਣੀ ਹੈ।
10,000, 10,000 ਦੀ ਹੋਣੀ।
ਹੋਰ ਐਗਜ਼ਾਮਪਲ ਲੈਣੀ ਆ, ਸਾਲ ਕਿਹੜਾ ਚੱਲਦਾ ਪਿਆ? 2025।
2025।
ਤੁਸੀਂ 2005 ਲੈ ਲਓ, ਤੁਸੀਂ 2005 ਆਪਣੇ ਘਰ ਜਿਹੜਾ ਰਾਸ਼ਨ ਆਂਦਾ ਉਹਦਾ ਬਿੱਲ ਲੈ ਲਓ ਤੇ ਅੱਜ ਦਾ ਬਿੱਲ ਲੈ ਲਓ, 10 ਗੁਣਾ ਹੋਏਗਾ।
ਬਿਲਕੁਲ। ਮੈਂ ਉਹੀ ਆਫ the record ਵੀ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਵੀ ਛੋਟੇ ਹੁੰਦੇ ਜਦੋਂ ਰਿਲਾਇੰਸ ਫਰੈਸ਼ ਨਵੇਂ ਨਵੇਂ ਖੁੱਲ੍ਹੇ ਸੀ ਤਾਂ ਬਚਪਨ 'ਚ ਸਾਨੂੰ ਵੀ ਸ਼ੌਂਕ ਹੁੰਦਾ ਸੀ, ਅਸੀਂ ਉੱਥੇ ਜਾਣਾ, ਐਵੇਂ ਨਜਾਇਜ਼ ਸਮਾਨ ਚੱਕ ਲੈਣਾ ਵੀ ਜਿਹੜਾ ਨਹੀਂ ਵੀ ਚਾਹੀਦਾ, ਵੀ ਆਹ ਦੇਖੋ ਕਿੰਨਾ ਵਧੀਆ, ਇੱਕ ਨਾਲ ਇੱਕ ਫਰੀ ਆ, ਚੱਕ ਲਿਆ। ਉਦੋਂ ਬਿੱਲ ਬਣਦਾ ਸੀ ਹੱਦ 2000, 3000। ਅੱਜ ਉਹੀ ਉਹ 20,000, 30,000 ਜੋ ਬਿੱਲ।
ਤੇ ਹੁਣ 20,000। ਸਿੰਪਲ ਗੱਲ, ਮਤਲਬ ਇਹ ਤੁਸੀਂ ਗਿਣੋਗੇ ਅੱਜ ਤੋਂ 20 ਸਾਲ ਬਾਅਦ ਇਨਫਲੇਸ਼ਨ ਵੀ ਵਧੂਗੀ।
ਹੂੰ
ਜੋ ਅੱਜ ਵੈਲਿਊ ਹੈਗੀ ਪੈਸੇ ਦੀ, ਉਹਦੇ 'ਚ ਇੱਕ ਜ਼ੀਰੋ ਗਿਣ ਕੇ ਚੱਲੋ, ਤੁਹਾਡੇ ਰਾਸ਼ਨ ਦੇ ਬਿੱਲ 'ਚ ਵੀ ਭਾਵੇਂ ਗਿਣ ਲਓ, ਉਹਦਾ ਵੀ ਸੋਲੂਸ਼ਨ ਹੈ।
ਹੂੰ
ਕਿਉਂਕਿ ਇਹ ਵੀ ਗਿਣ ਕੇ ਚੱਲੋ ਵੀ ਅੱਜ ਤੋਂ 20 ਸਾਲ ਬਾਅਦ ਤੁਹਾਡੀ ਇਨਕਮ ਵੀ ਵਧੀ ਹੋਣੀ,
ਹੂੰ।
ਤੁਹਾਡੇ ਖਰਚੇ ਵੀ ਵਧਣੇ ਆ, ਇਹ ਨਾਲ ਨਾਲ ਵਧਣੇ ਆ ਗ੍ਰੈਜੂਅਲੀ।
ਵਧਣੇ ਆ।
ਇਹ ਨਹੀਂ ਵੀ ਹੈਗਾ ਅੱਜ ਜਿੰਨਾ ਖਰਚਾ ਤੁਹਾਡਾ ਕੱਲ੍ਹ ਡਬਲ ਹੋ ਜਾਣਾ, ਇੱਕ ਦਿਨ 'ਚ ਨਹੀਂ ਡਬਲ ਹੋਣਾ, ਗ੍ਰੈਜੂਅਲੀ ਵਧੇਗਾ।
ਹੂੰ। ਹੂੰ। ਹੂੰ।
ਸਿਮਿਲਰਲੀ ਇਹ 'ਚ ਵੀ ਜਿਹੜੇ ਤੁਸੀਂ ਇਨਵੈਸਟਮੈਂਟ ਕਰਨੀ ਆ, ਇਹਨੂੰ ਵੀ ਗ੍ਰੈਜੂਅਲੀ ਨਾਲ ਨਾਲ ਵਧਾਓ।
ਹੂੰ।
ਜਿੱਦਾਂ ਜਿੱਦਾਂ ਇਨਕਮ ਵੱਧਦੀ ਆ, ਜਿੱਦਾਂ ਜਿੱਦਾਂ ਖਰਚੇ ਵੱਧਦੇ ਆ, ਉਸੇ ਹਿਸਾਬ ਨਾਲ ਆਪਣੀ ਇਨਵੈਸਟਮੈਂਟ ਨੂੰ ਵੀ ਵਧਾਓ। ਆਈਡੀਅਲੀ ਕੀ ਆ ਵੀ 10% ਹਰ ਸਾਲ ਵਧਾਓ।
ਹੂੰ।
ਵੀ ਤੁਸੀਂ 10,000 ਨਾਲ ਜੇ ਸ਼ੁਰੂਆਤ ਕੀਤੀ ਹੈ, ਸਾਲ ਭਰ ਤੁਸੀਂ 10,000 ਦਿਓ ਤੇ ਅਗਲੇ ਸਾਲ ਉਹਦਾ 10% ਕੀ ਹੈ? 1000।
ਹੂੰ।
1000 ਰੁਪਈਆ ਉਹ 'ਚ ਵਧਾ ਦਿਓ, 11,000 ਕਰ ਦਿਓ। ਤੀਜੇ ਸਾਲ ਉਹ 'ਚ 1100 ਰੁਪਈਆ ਵਧਾ ਦਿਓ।
1100।
ਜੇ ਇਦਾਂ ਹੀ ਤੁਸੀਂ ਵਧਾਉਂਦੇ ਰਹੋਗੇ ਤਾਂ 10 ਸਾਲਾਂ 20 ਸਾਲਾਂ ਬਾਅਦ ਜਦੋਂ ਤੁਹਾਡਾ ਪੈਸੇ ਤੁਸੀਂ ਜੋ ਕਾਰਪਸ ਬਣਨਾ, ਉਹ ਉਦੋਂ ਦੀ ਇਨਫਲੇਸ਼ਨ ਦੇ ਮੁਤਾਬਕ ਬਣੂਗਾ।
ਹੂੰ।
ਤੁਸੀਂ ਇਨਫਲੇਸ਼ਨ ਨੂੰ ਵੀ ਕਾਊਂਟਰ ਕਰਨਾ ਜ਼ਰੂਰੀ ਹੈ। ਆਪਾਂ ਜਿਹੜਾ ਅੱਜ ਪੈਸੇ ਦੀ ਗਿਣਤੇ ਨਾ ਕਰੋੜ, ਅੱਜ ਕਰੋੜ ਵੱਡਾ ਲੱਗਦਾ, ਲੇਕਿਨ ਅੱਜ ਤੋਂ 20 ਸਾਲ ਬਾਅਦ ਕਰੋੜ ਦੀ ਵੈਲਿਊ ਇਹ ਗਿਣ ਕੇ ਚੱਲੋ ਵੀ 10 ਲੱਖ ਰੁਪਏ ਹੋਣੀ।
ਹੂੰ। ਹੂੰ। ਛੋਟੇ ਹੁੰਦੇ ਤਾਂ ਕਰੋੜ ਸੁਣੀਦਾ ਸੀ, ਉਹ ਐਂ ਲੱਗਦਾ ਸੀ ਜਿਵੇਂ ਪਤਾ ਨਹੀਂ 10 ਘਰ ਆ ਜਾਣੇ, ਅੱਜ ਤਾਂ ਇੱਕ ਨਹੀਂ ਆਉਂਦਾ।
ਸਾਡੇ ਅਸੀਂ ਜਦੋਂ ਹੁੰਦੇ ਸੀ, ਲੱਖ ਰੁਪਈਆ ਕਿਸੇ ਕਿਸੇ ਕੋਲ ਹੁੰਦਾ ਸੀ, ਕੋਈ ਕੋਈ ਟਾਵਾਂ ਟਾਵਾਂ ਬੰਦਾ ਹੁੰਦਾ ਸੀ ਜਿਹਦੇ ਕੋਲ ਕਹਿੰਦੇ ਉਹ ਲੱਖਪਤੀ ਹੋ ਗਿਆ।
ਤਾਂ ਕਹਿੰਦੇ ਵੀ ਸੀ ਵੀ ਜੇ ਹਾਂ, ਪਹਿਲਾ ਲੱਖ ਕਮਾਉਣਾ ਕਹਿੰਦੇ ਬਹੁਤ ਔਖਾ। ਉਦੋਂ ਕਹਿੰਦੇ ਹੁੰਦੇ ਸੀ ਵੀ ਜਿੰਨੇ ਲੱਖ ਕਮਾ ਲਿਆ ਬਸ ਤਰ ਗਿਆ।
ਹੁਣ ਅੱਜ ਦੀ ਤਰੀਕ 'ਚ ਪਹਿਲਾਂ ਮੇਰੇ ਹਿਸਾਬ ਨਾਲ ਵੀ ਪਹਿਲਾਂ ਤਾਂ ਲੱਖ ਕਰੋੜ ਬਣਾਉਣਾ ਔਖਾ। ਜੇ ਅਸੀਂ 10,000 ਰੁਪਏ ਮਹੀਨਾ ਵੀ ਲਾਣਾ ਸ਼ੁਰੂ ਕਰਾਂਗੇ ਨਾ ਤੇ ਹਰ ਸਾਲ 10% ਵਧਾਵਾਂਗੇ ਤੇ ਪਹਿਲਾ ਕਰੋੜ ਬਣਨ ਨੂੰ 14.5 ਸਾਲ ਲੱਗਣਗੇ, 14.5 ਤੋਂ 15 ਸਾਲ ਲੱਗ ਜਾਣਗੇ ਪਹਿਲਾ ਕਰੋੜ ਬਣਨ ਨੂੰ।
ਹੂੰ। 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 ਪਹਿਲਾ ਕਰੋੜ ਦਾ।
ਦੂਜਾ ਕਰੋੜ ਬਣਨ ਨੂੰ 69 ਮਹੀਨੇ ਲੱਗਣਗੇ।
ਹੂੰ।
ਤੀਜਾ ਕਰੋੜ ਬਣਨ ਨੂੰ 23 ਮਹੀਨੇ ਲੱਗਣਗੇ।
ਟਾਈਮ ਕੱਢਦਾ ਜਾਊਗਾ।
ਯੈਸ, ਕਿਉਂਕਿ ਕੰਪਾਊਂਡਿੰਗ ਹੋ ਗਈ ਸ਼ੁਰੂ, ਤੁਹਾਡਾ ਪੈਸਾ ਵੀ ਪੈਸੇ ਨੂੰ ਕਮਾ ਰਿਹਾ।
ਕੰਪਾਊਂਡਿੰਗ ਸ਼ੁਰੂ। ਹੂੰ।
ਪਹਿਲਾ ਕਰੋੜ ਬਣਨ ਨੂੰ ਜੇ ਐਗਜ਼ੈਕਟ ਜੇ ਲਈਏ ਆਪਾਂ 15% ਦੀ ਜੋ 45 ਸਾਲ ਦੀ ਗਰੋਥ ਰਹੀ ਹੈ ਸਟਾਕ ਮਾਰਕੀਟ ਦੀ, ਉਹਦੇ ਹਿਸਾਬ ਨਾਲ 169 ਮਹੀਨੇ ਲੱਗਣਗੇ।
ਹੂੰ। ਹੂੰ।
ਦੂਜਾ ਕਰੋੜ ਬਣਨ ਨੂੰ 69 ਮਹੀਨੇ ਤੇ ਤੀਜਾ ਕਰੋੜ ਬਣਨ ਨੂੰ 23 ਮਹੀਨੇ।
23 ਮਹੀਨੇ।
ਜੇ ਚੌਥਾ ਕਰੋੜ ਗਿਣੋਗੇ ਤਾਂ ਫਿਰ 13 ਮਹੀਨੇ।
ਘਟਦਾ ਜਾਊਗਾ।
ਯੈਸ।
ਇੱਕ ਤੁਸੀਂ ਇਹ ਗੱਲ ਵੀ ਕਹੀ ਸੀ 750 ਵਾਲੀ ਮੇਰੇ ਖਿਆਲ।
ਹਾਂ, ਉਹ ਇੱਦਾਂ ਹੁੰਦਾ ਵੀ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਪਹਿਲਾਂ ਸਾਰੇ ਯੂਨੀਵਰਸਿਟੀ ਸਟੂਡੈਂਟਸ ਦੇ ਜਿਹੜੇ ਫਾਈਨਲ ਈਅਰ ਸਟੂਡੈਂਟਸ ਦੇ, ਉਹਨਾਂ ਨੂੰ ਮੈਂ ਗਾਈਡ ਕਰਦਾ, ਤਾਂ ਉਹਨਾਂ ਨੂੰ ਮੈਂ ਪੁੱਛਦਾ ਹੁੰਦਾ ਵੀ ਤੁਸੀਂ ਭਾਈ ਦੋਸਤ ਮਿੱਤਰੋ ਆਪਸ 'ਚ ਪਾਰਟੀ ਪੂਰਟੀ ਵੀ ਕਰਦੇ ਆ?
ਉਹ ਕੀ ਸੀ? ਹੂੰ। ਹੂੰ।
ਤਾਂ ਕਹਿੰਦੇ ਹਾਂ ਕਰਦੇ ਆ।
ਹੂੰ।
ਹੁਣ ਪਾਰਟੀ ਜਦੋਂ ਕਰਦੇ ਕੰਟਰੀਬਿਊਟਰੀ ਕਰਦੇ, ਕੋਈ ਇੱਦਾਂ ਕੋਈ ਸ਼ਾਹੂਕਾਰ ਤਾਂ ਤੁਹਾਡੇ 'ਚ ਹੈ ਨਹੀਂ ਵੀ ਹੁੰਦਾ ਵੀ ਸਾਰੇ ਰਲ ਮਿਲ ਕੇ ਆਪਾਂ ਪੈਸੇ ਕਰਨੇ, ਕਿੰਨੇ ਕੁ ਲੱਗਦੇ?
ਹਾਂ। ਹੂੰ।
ਕੋਈ ਕਹੇ 500, 1000, ਮਤਲਬ ਇੰਨੇ ਕੁ ਦੇ ਰਾਊਂਡ ਪੈਸੇ ਲੱਗਦੇ। ਤਾਂ ਮੈਂ ਐਵਰੇਜ ਕਰਕੇ ਗਿਣ ਲਿਆ, ਮੈਂ 750 ਰੁਪਈਆ ਗਿਣ ਲਓ।
ਹੂੰ।
ਤਾਂ ਮੈਂ ਕਿਹਾ ਕਿੰਨੀਆਂ ਕਰਦੇ ਮਹੀਨੇ ਦੀਆਂ ਪਾਰਟੀਆਂ? ਕਹਿੰਦੇ ਕਦੀ ਦੋ ਹੋ ਜਾਂਦੀਆਂ, ਕਦੀ ਤਿੰਨ ਵੀ ਹੋ ਜਾਂਦੀਆਂ। ਮੈਂ ਕਿਹਾ ਚਲੋ ਜਿੰਨੀਆਂ ਮਰਜ਼ੀਆਂ ਕਰੋ।
ਹੂੰ।